ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਟ ਸਦਰ ਖਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਆ, ਜਿਹਦੇ 'ਚ ਇੱਕ ਸੂਈ ਸਵਾਈ ਗਾਂ ਜੀ, ਦੋ ਸੂਈਆਂ ਮੱਝਾਂ ਤੇ ਇੱਕ ਗੱਬਣ ਝੋਟੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੋਨੂ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਠੀਕ ਹੈ ਜੀ। ਇੱਕ ਨੰਬਰ ਤੋਂ ਆਪਾਂ ਗਾਂ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਇਹਨੇ ਬਾਈ ਦੂਜਾ ਸੂਆ ਸੂਣਾ।
ਦੂਜਾ ਸੂਆ ਸੂਣਾ ਜੀ।
ਹਾਂਜੀ।
ਦੂਜਾ ਸੂਆ ਸੂਣਾ, ਸਮਾਂ ਬਾਈ ਕਿੰਨਾ ਕੁ ਪਿਆ ਇਹਦਾ?
ਇਹਦਾ ਹੀ ਹਫਤਾ ਲੈ ਜਾਏਗੀ ਬੱਚੀ।
ਇੱਕ ਹਫਤਾ ਲੈ ਜੂ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬੱਚੀ ਨਾਰਮਲ ਹੀ ਦੇ ਦੇਗੀ ਵੀਹ ਕਿਲੋ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ?
ਓਕੇ ਆਈ, ਅਗਲਾ ਦੀ ਤਸੱਲੀ ਕਰਕੇ ਲੈ ਕੇ ਜਾਵੇ ਜਿਵੇਂ ਮਰਜ਼ੀ ਬਹਿ ਜਾਵੇ।
ਹਾਂ, ਲਓ ਜੀ, ਠੰਡੀ ਗਰਮ ਵਾਲੀ ਪੂਰੀ ਤੋੜ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ ਜੀ। ਸਮਾਂ ਡੇਟ ਮੁਤਾਬਕ ਬਾਈ ਦੱਸਦਾ ਕਿ ਹਫਤਾ ਪਿਆ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਤਿਆਰੀ ਬੜੀ ਸੋਹਣੀ ਕੀਤੀ ਹੈ, ਫੁੱਲ ਸੇਵਾ ਗੌਰ ਵਾਲੇ ਘਰੋਂ ਆਈ ਹੈ ਜੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਸੋਹਣਾ ਬੋਡੀ ਸਟਰਕਚਰ ਆ ਜੀ। ਵਜਨ ਵਜੂਦ ਪੂਰਾ ਚੰਗਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ।
ਜਿਵੇਂ
ਚਾਰ ਹੀ ਥਣ, ਫੋਟ ਨਹੀਂ ਕੋਈ ਸ਼ਾਖ ਨਹੀਂ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਮਸ਼ੀਨੀ ਥਣ ਵੀ ਆ, ਹੱਥੀ ਵੀ ਹੈ। ਜੇ ਕਿ ਵੀਰ ਨੇ ਮਸ਼ੀਨ ਤੇ ਲਾਉਣੀ ਹੋਵੇ ਮਸ਼ੀਨ ਤੇ ਵੀ ਲਾ ਸਕਦਾ। ਫਾਇਦਾ ਬਈ ਨਾਰਮਲ ਜੇ ਥਣਾਂ ਦਾ ਇਹ ਹੋ ਜਾਂਦਾ, ਕਿਉਂਕਿ ਜਿੰਨੇ ਗਾਂ ਦੇ, ਖਾਸ ਕਰਕੇ ਗਾਂ ਦੇ ਥਣ ਵੱਡੇ ਹੋਣਗੇ ਜੀ, ਉਨੀ ਇਹਨੂੰ ਮਸਟੈਟਸ ਦੀ ਪ੍ਰੋਬਲਮ ਜ਼ਿਆਦਾ ਆਊ। ਜਿੱਦਾਂ ਥਣ ਜਾਇਜ਼ ਹੋਊਗਾ ਸਾਈਜ਼ ਜੀ, ਛੋਟਾ ਹੋਊਗਾ, ਬਾਹਲਾ ਛੋਟਾ ਵੀ ਫਿਰ ਚੋਣ ਚ ਦਿੱਕਤ ਆਉਂਦੀ, ਪਰ ਇਹਦਾ ਸਾਈਜ਼ ਸਹੀ ਆ ਜੀ ਜਮਾ। ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ, ਕੱਢ ਕੇ ਸੂਣਾ। ਮੇਨ ਗੱਲ ਠੰਡੀ ਸੀਲ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਬਈ ਇਹਦੀ?
ਜਿਵੇਂ ਮਰਜ਼ੀ ਬਹਿ ਜਾਵੇ। ਇਹਦਾ ਪੈਂਹਠ ਹਜ਼ਾਰ ਚ ਮਾਨ ਤਾਨ ਕਰਦਾ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ। ਪੈਂਹਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ ਦੋ ਨੰਬਰ ਝੋਟੀ ਦੀ ਖੂਬਸੂਰਤੀ ਚੈੱਕ ਕਰ ਲਓ ਜੀ।
ਆ ਪਹਿਲ
ਸੂਆ ਕਿੰਨਵਾਂ ਜੀ?
ਆ ਪਹਿਲਾਂ ਨਾ ਜੀ ਕੱਟੀ।
ਦੰਦੋ ਜੀ?
ਦੰਦੋਂ ਨਹੀਂ ਬਈ ਆਪਾਂ ਵੇਖੀ, ਐਵੇਂ ਤੈਨੂੰ ਕਹੀਏ।
ਠੀਕ ਹੈ, ਸਮਾਂ ਕਿੰਨਾ ਕੁ ਲਊਗੀ ਜੀ?
ਆ ਵੀ ਕਰੀਬ ਹਫਤਾ ਲੈ ਜਾਏਗੀ।
ਠੀਕ ਹੈ ਜੀ, ਕੋਈ ਸੀਮਨ ਰਿਕਾਰਡ ਮਿਲਿਆ ਹੋਵੇ ਆਪਾਂ ਨੂੰ?
ਬਈ ਆਪਾਂ ਨਹੀਂ ਪੁੱਛਿਆ, ਐਵੇਂ ਝੂਠ ਮਾਰਦੀ ਕਿਉਂ ਦੇਣ ਦੀ ਕੀ ਫਾਇਦਾ।
ਠੀਕ ਹੈ ਜੀ, ਕਿੰਨਾ ਬਾਜੂ ਦੁੱਧ ਬਈ ਪਹਿਲੇ ਸੂਏ?
ਆ ਨਾਰਮਲੀ ਤੇਰਾਂ ਕਿਲੋ ਝੋਟੀ ਦੇ ਦੇਗੀ ਪਹਿਲੇ ਸੂਏ।
ਠੀਕ ਆ ਜੀ, ਇੱਕ ਨਾ ਹਾਈਟ ਚੈੱਕ ਕਰੋ ਝੋਟੀ ਦੀ। ਆ ਕੋਲੇ ਗਾਂ ਖੜੀ ਆ ਤੇ ਕੋਲੇ ਮੱਝ ਖੜੀ ਆ, ਗਾਂ ਤੋਂ ਵੀ ਗੱਠ ਉੱਚੀ ਆ। ਸੂਆ ਪਹਿਲਾ ਜੀ, ਖੂਬਸੂਰਤੀ ਬਹੁਤ ਆ ਜੀ, ਗੋਲ ਪਿੱਠ ਪੂੜਾ, ਸੋਹਣਾ ਬੋਡੀ ਸਟਰਕਚਰ ਆ ਜੀ।
ਮੈਂ ਨਾ ਵੀ
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਤੋਰ ਕੇ ਦਿਖਾ ਦੀ ਵੀਰੇ। ਸੋਹਣਾ ਕੁੰਡਾ ਸਿੰਗ ਆ ਜੀ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਹੈ, ਲਗਭਗ ਹਫਤਾ ਲੈ ਜੂ। ਥਣ ਪੂਰਾ ਟੌਪ ਦਾ ਜੀ, ਫੇਸ ਕੁਆਲਿਟੀ ਸੋਹਣੀ ਆ, ਕੁੰਡਾ ਸਿੰਗ ਆ। ਹਾਲਾਂਕਿ ਸੀਮਨ ਰਿਕਾਰਡ ਬਾਈ ਕਹਿੰਦਾ ਆਪਾਂ ਪੁੱਛਦੇ ਹੀ ਨਹੀਂ ਹੁੰਦੇਗੇ, ਕਿਉਂਕਿ ਐਵੇਂ ਅਗਲੇ ਨੇ ਗੱਪ ਮਾਰਤਾ ਗੱਲ ਗਲਤ ਹੋ ਜਾਂਦੀ ਹੈ ਜੀ। ਫਿਰ ਬਾਕੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ, ਦੁੱਧ ਚੰਗਾ ਪਾਊਗੀ ਜੀ, ਕਿਉਂਕਿ ਜਿਹੜੇ ਇੱਕ ਗ੍ਰੇਡਡ ਮੱਝਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਕਰਮ ਵਾਲੀ ਸਾਰੀਆਂ ਪੂਰੀਆਂ ਕਰਦੀ ਆ। ਗੋਲ ਪਿੱਠ ਪੂੜਾ ਜੀ, ਬਾਕੀ ਚੰਗਾ ਵਜਨ ਵਜੂਦ ਆ, ਸੰਭੀ ਪਲੀ ਵੀ ਚੰਗੀ ਆ। ਤੇ ਇਹਦੀ ਡਿਮਾਂਡ ਬਈ ਅੱਜ ਦੀ ਕੱਚੀ ਕੱਚੀ ਦੀ?
ਇਹਦਾ ਪਚਾਨਵੇਂ ਹਜ਼ਾਰ ਰੁਪਏ ਚ ਮਾਨਤਾਨ ਕਰਦਾ।
ਠੀਕ ਆ ਜੀ, ਪਚਾਨਵੇਂ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਬਾਕੀ ਝੋਟੀ ਵੀਰੇ ਚੰਗੀ ਆ, ਆ ਕੇ ਤਸੱਲੀ ਕਰੋਗੇ ਤੁਹਾਨੂੰ ਵੀ ਜਚੂਗੀ ਜੀ, ਕੋਈ ਮੁੜਦਾ ਨਹੀਂ ਜਿਹੜਾ ਸੱਜਣ ਆ ਗਿਆ ਜੀ। ਅੱਗੇ ਵੀਰੇ ਤਿੰਨ ਨੰਬਰ ਸੂਆ ਕਿੰਨਵਾਂ ਜੀ?
ਆ ਤੀਜਾ ਸੂਆ ਸੂਈ ਆ ਜੀ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਇਹਨੂੰ ਕਰੀਬ ਕੋਈ ਹੋ ਹੀ ਚੱਲੇ ਪੰਦਰਾਂ ਦਿਨ, ਮਗਰ ਕੱਟੀ ਆ ਜੀ।
ਬੱਚਾ ਕੀ ਹੈ ਜੀ? ਕੱਟੀ ਚੰਗੀ ਹੈ ਜੀ, ਨੀਲੀ ਰਾਵੀ ਦੀ ਹੈ, ਟੇਢੀ ਧਾਰੀ ਦੀ ਕਰਮ ਵਾਲੀ, ਚੈੱਕ ਕਰੋ ਜੀ, ਨੀਲੀ ਰਾਵੀ ਦਾ ਤੋਹਫਾ।
ਹਾਂਜੀ,
ਤੇ ਬਈ ਦੁੱਧ ਕਿੰਨਾ ਜੀ?
ਇਹਦੇ ਥੱਲੇ ਨੌ ਦਸ ਕਿਲੋ ਹੋਵੇਗਾ, ਨੌ ਕਿਲੋ ਦੀ ਗਰੰਟੀ ਤੇ ਮੈਂ ਭੇਜਦਾ ਤੇ ਥਣਾ ਦੀ ਓਕੇ ਆ ਜੀ।
ਥਣਾ ਦੀ ਡੰਨ ਆ ਜੀ, ਤੋੜ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਸੂਈ ਆ ਇਹ ਤੀਜਾ ਜੀ, ਪੰਦਰਾਂ ਦਿਨ ਹੋ ਗਏ ਬਾਈ ਦੱਸਦਾ ਸੂਈ ਨੂੰ। ਬਾਕੀ ਵੀਰੇ ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਮਰਜ਼ੀ ਮੰਨ ਲਿਓ। ਨੌ ਤੋਂ ਦਸ ਕਿਲੋ ਦੁੱਧ ਤਿਆਰ ਆ ਜੀ, ਨੌ ਕਿਲੋ ਤਾਂ ਬਾਈ ਕਹਿੰਦਾ ਗਾਰੰਟੀ ਆ ਜੀ। ਹਾਈਟ ਨਾਰਮਲ ਆ ਜਾਂਦੀ ਹੈ ਜੀ।
ਆਪਾਂ ਉੱਥੋਂ ਬਾਰਾਂ ਕਿਲੋ ਚੋ ਕੇ ਲਿਆਂਦਾ ਸੀਗਾ ਜੀ, ਬਾਰਾਂ ਕਿਲੋ ਚੋ ਕੇ ਲਿਆਂਦਾ ਸੀਗਾ ਆਪਾਂ।
ਹਾਂਜੀ, ਉੱਪਰਾ ਕਰ ਗਈ ਜੀ।
ਹਾਂ, ਦੋ।
ਠੀਕ ਆ, ਥੋੜਾ ਜਿਹਾ ਉੱਪਰਾ ਕਰ ਗਈ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ ਜੀ, ਗੋਲ ਪਿੱਠ ਪੁੜਾ, ਵਜਨ ਵਜੂਦ ਵੀ ਇਹਦਾ ਕਰਮ ਵਾਲੀ ਦਾ ਚੰਗਾ। ਇਹਦੀ ਡਿਮਾਂਡ ਵੀਰੇ?
ਇਹਦਾ ਵੀ ਪਚਾਸੀ ਹਜ਼ਾਰ ਚ ਮਾਨਤਾਨ ਕਰਦਾ।
ਠੀਕ ਆ ਜੀ, ਪਚਾਸੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਦੁੱਧ ਨੌ ਤੋਂ ਦਸ ਕਿਲੋ ਆਪਦਾ ਜੋਖ ਕੇ ਲੈ ਜਾਓ ਜੀ।
ਦੁੱਧ ਮੈਂ ਨੇ ਚਾਰੂ ਬੜੀ ਹੈ, ਕੋਈ ਲੇਖਾ ਹੀ ਨਹੀਂ ਮੈਂ ਦਾ, ਜੋ ਮਰਜ਼ੀ ਪਾ ਦੋ ਸਭ ਮਨਜ਼ੂਰ।
ਠੀਕ ਆ ਜੀ, ਠੀਕ ਹੈ ਜੀ। ਅੱਗੇ ਵੀਰੇ ਆ ਗਈ ਚਾਰ ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਆ ਪਹਿਲਾ ਸੂਆ ਸੂਈ ਆ ਜੀ,
ਠੀਕ ਹੈ, ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀ ਕਰੀਬ ਕੋਈ ਦਸ ਪੰਦਰਾਂ ਦਿਨ ਹੋ ਗਏ ਆ।
ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਹੈ ਨੀਲੀ ਰਾਵੀ ਦਾ ਹੀ। ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ ਵੀ ਨੌ ਦਸ ਕਿਲੋ ਦੁੱਧ ਆ ਜੀ।
ਥਣਾ ਦੀ ਡੰਨ ਆ ਜੀ, ਠੰਡੀ ਸੀਲ ਹੈ ਜੀ, ਤੋੜ ਕੇ ਦਿਖਾ ਦੀ ਵੀਰੇ।
ਥਣਾ ਦੀ ਓਕੇ ਆ ਜੀ, ਕੋਈ ਲੇਖਾ ਹੀ ਨਹੀਂ ਬਾਈ ਜੀ।
ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਆ ਜੀ, ਇਹਨੂੰ ਵੀ ਸਮਾਂ ਪੰਦਰਾਂ ਕੁ ਦਿਨ ਹੀ ਹੋ ਗਏ ਆ ਜੀ। ਬੱਚਾ ਮਗਰ ਇਹਦੇ ਕੱਟਾ ਆ ਜਾਂਦਾ ਜੀ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਸੋਹਣੀ ਫੇਸ ਕੁਆਲਿਟੀ, ਨੌ ਤੋਂ ਦਸ ਕਿਲੋ ਇਹਦੇ ਥੱਲੇ ਤਿਆਰ ਆ ਜੀ। ਤਸੱਲੀ ਵੀਰੇ ਤੁਸੀਂ ਕਰਨੀ ਹੁੰਦੀ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ ਜੀ। ਥਣਾ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਆ, ਗੈਪ ਤੇ ਲੱਗੇ ਆ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ। ਬਾਕੀ ਹਾਈਟ ਇਹਦੀ ਕਰਮ ਵਾਲੀ ਦੀ ਚੰਗੀ ਆ ਜਾਂਦੀ। ਮੋੜ ਲਿਆ ਵੀਰੇ।
ਆ ਤਾਂ ਜੀ ਬਿਲਕੁਲ ਮਾੜੇ ਘਰੋਂ ਆਈ ਏ।
ਇੱਕ ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਿਓ, ਕਿਉਂਕਿ ਪਸ਼ੂ ਵੀਰੇ ਸੂਏ ਸਵਾਏ ਆ, ਗਿਆਰਾਂ ਵੱਜ ਕੇ ਤੇ ਅਠਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਬਿਲਕੁਲ ਛੋਟਾ ਜਿਹਾ ਭਾਅ ਜੀ, ਪਝੱਤਰ ਹਜ਼ਾਰ ਚੋਂ ਮਾਨਤਾਨ ਕਰਦਾ।
ਠੀਕ ਆ ਜੀ, ਇਹਦਾ ਬਾਈ ਕਹਿੰਦਾ ਪਝੱਤਰ ਹਜ਼ਾਰ ਰੁਪਏ ਚ ਮਾਣ ਤਾਣ ਕਰ ਦਾਂਗੇ, ਜਮਾ ਜਾਇਜ਼ ਜੇ ਰੇਟ ਆ ਜੀ। ਬਾਕੀ ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।